ਜਮਾਂ ਸਸਤੀਆਂ ਗੱਡੀਆਂ ਤੁਹਾਨੂੰ ਵੀਡੀਓ 'ਚ ਅੱਜ ਆਪਾਂ ਦਿਖਾਵਾਂਗੇ ਜੀ। ਜਿੰਨੇ ਕੁ ਰੇਟ 'ਚ ਤੁਸੀਂ ਗੱਡੀ ਲੈਣੀ ਆ, ਓਨੇ ਕੁ ਰੇਟ 'ਚ ਤੁਹਾਨੂੰ ਤੁਹਾਡੇ ਏਰੀਆ ਦੀ ਗੱਡੀ ਮਿਲ ਜੂਗੀ। ਬਾਕੀ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਜੀ। ਬਾਕੀ ਮੈਂ ਉਮੀਦ ਕਰੂੰਗਾ ਵੀਡੀਓ ਵੀ ਤੁਹਾਨੂੰ ਪਸੰਦ ਆਵੇ, ਗੱਡੀਆਂ ਵੀ ਤੁਹਾਨੂੰ ਪਸੰਦ ਆਉਣ ਜੀ। ਸਾਰੀ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 9465929488। ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ। ਤੁਹਾਡੇ ਕੋਲੇ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਵੇਚਣਾ ਜੇ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ 'ਚ ਆਪਾਂ ਐਡ ਤੁਹਾਡੀ ਲਾ ਦੇਂਗੇ ਜੀ। ਆਲਟੋ K10 ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਜੀ। 2016 ਮਾਡਲ ਮਾਲਕ ਨੇ ਗੱਡੀ ਆਪਣੇ ਕੋਲੇ ਵੇਚਣ ਵਾਸਤੇ ਭੇਜੀ ਹੋਈ ਹੈ ਜੀ। 260 ਮਾਲਕ ਨੇ ਡਿਮਾਂਡ ਕਹੀ ਹੈ ਤੇ ਮਾਲਕ ਦਾ ਜਿਹੜਾ ਏਰੀਆ ਬਠਿੰਡਾ ਸੀ। ਜਾ ਕੇ ਤੁਸੀਂ ਦੇਖ ਸਕਦੇ ਹੋ ਜੇ ਕਿਸੇ ਨੇ ਜਾ ਕੇ ਗੱਡੀ ਦੇਖਣੀ ਹੈ ਸੀ। ਸਟਾਰਟ ਕਰਕੇ ਦੇਖਣੀ, ਸਟਾਰਟ ਕਰਕੇ ਦੇਖ ਸਕਦੇ ਹੋ, ਤੋਰ ਕੇ ਦੇਖਣੀ ਹੈ, ਤੋਰ ਕੇ ਦੇਖ ਲਿਓ। ਜੇ ਕਿਸੇ ਨੇ ਟਰਾਈ ਲੈਣੀ ਹੈ ਸੀ ਤਾਂ ਮਾਲਕ ਦੇ ਘਰੇ ਜਾਓ ਜੀ, ਗੱਡੀ ਘਰੇ ਖੜੀ ਆ ਮਾਲਕ ਦੇ, ਸਟਾਰਟ ਕਰਕੇ ਟਰਾਈ ਲੈ ਕੇ ਉੱਤੋਂ ਥੱਲੋਂ ਸਾਰੀ ਦੇਖ ਕੇ ਅੰਦਰ ਬਾਹਰੋਂ ਸਾਰਾ ਕੁਝ ਚੈੱਕ ਕਰਕੇ ਸੀ, ਜਦੋਂ ਪੂਰੀ ਤਰ੍ਹਾਂ ਸਾਰਾ ਕੁਝ ਪਸੰਦ ਆ ਗਿਆ ਸੀ, ਉਹ ਤੋਂ ਬਾਅਦ ਰੇਟ ਮਾਲਕ ਨਾਲ ਬਹਿ ਕੇ ਮੁਕਾ ਸਕਦੇ ਹੋ। 260 ਇੱਕ ਵਾਰੀ ਮਾਲਕ ਵੱਲੋਂ ਡਿਮਾਂਡ ਹੈ। 98785 33590 ਮਾਲਕ ਦਾ ਨੰਬਰ ਹੈ ਜੀ। ਗੱਲ ਕਰਾਂਗੇ ਜੀ ਆਪਾਂ ਸਕੋਰਪੀਓ ਗੱਡੀ ਦੀ। ਸਕੋਰਪੀਓ 2012 ਮਾਡਲ, 3.5 ਲੱਖ ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ ਜੀ। ਫਰੀਦਕੋਟ ਏਰੀਆ ਚੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਤੇ ਚਿੱਟੇ ਰੰਗ ਦੀ ਹੈ, ਸੋਹਣੀ ਗੱਡੀ ਹੈ। ਕਾਗਜ਼ ਪੱਤਰ ਪੂਰੇ ਨੇ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ। ਤੁਹਾਨੂੰ ਗੱਡੀ ਪਸੰਦ ਆਊਗੀ, ਗੱਡੀ ਦਾ ਇੰਜਣ ਗੇਅਰ ਤੁਹਾਨੂੰ ਪਸੰਦ ਆਊਗਾ ਜੀ। ਰੇਟ ਬਹੁਤ ਵਧੀਆ ਸੀ। ਬਾਕੀ ਮਾਲਕ ਕਹਿੰਦੇ ਸੀਗੇ ਮੌਕੇ ਤੇ ਰੇਟ ਕਰ ਲਾਂਗੇ, ਮਾਨਤਾਨ ਕੀਤਾ ਜਾਊਗਾ। ਜਿਹੜਾ ਰੇਟ ਆਪਾਂ ਤੁਹਾਨੂੰ ਵੀਡੀਓ 'ਚ ਦੱਸਿਆ ਜੀ ਗੱਡੀ ਦਾ, ਇਹ ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਸੀਗੇ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਮਾਲਕ ਦੇ ਘਰੇ ਜਾਓ ਜੀ, ਫਰੀਦਕੋਟ ਮਾਲਕ ਦਾ ਏਰੀਆ। ਤੁਸੀਂ ਸਕਾਰਪੀਓ ਗੱਡੀ ਵਾਸਤੇ ਕਾਫੀ ਕਮੈਂਟ ਪਾਏ ਸੀਗੇ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ, ਗੱਡੀ ਲੈ ਕੇ ਪਹੁੰਚੇ ਹਾਂ। ਜਿਨ੍ਹਾਂ ਨੇ ਕਮੈਂਟ ਪਾਏ ਸੀ, ਜੇ ਕੋਈ ਵੀ ਬੰਦਾ ਦੇਖਣਾ ਚਾਹੁੰਦਾ ਸੀ ਮਾਲਕ ਨਾਲ ਗੱਲ ਕਰ ਲਿਓ। 98778 3023 ਇਹ ਮਾਲਕ ਦਾ ਨੰਬਰ ਹੈ ਜੀ। ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ। ਬਾਕੀ ਨਾਲ ਦੇ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, 9465929488। ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੁਝ ਵੀ ਹੈ ਜੀ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਭੇਜੋ ਆਪਣੇ ਕੋਲੇ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ। ਤੇ ਹੁਣ ਆਪਾਂ ਗੱਲ ਕਰਾਂਗੇ ਜੀ ਨੰਬਰ 3 ਤੇ ਜਿਹੜੀ ਗੱਡੀ ਆਲਟੋ ਪਹੁੰਚੀ ਆ, 2010 ਮਾਡਲ ਹੈ ਜੀ ਗੱਡੀ, ਕੰਡੀਸ਼ਨ ਆਲ ਓਕੇ ਹੈ। 1,60,000 ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ ਜੀ। ਗੱਡੀ ਠੀਕ ਹੈ ਜੀ, ਰੰਗ ਰੁੰਗ ਗੱਡੀ ਦਾ ਪੂਰਾ ਵਧੀਆ ਪਿਆ, ਚਲਾਉਣ 'ਚ ਵੀ ਗੱਡੀ ਠੀਕ ਹੈ ਤੇ ਰੰਗ ਤੁਸੀਂ ਦੇਖ ਲਿਆ ਸੀ। ਜੇ ਆਪਾਂ ਪਾਸਿੰਗ ਦੀ ਗੱਲ ਕਰੀਏ ਸੀ ਤਾਂ 2029 ਤੱਕ ਪਾਸਿੰਗ ਮਿਲ ਜੂਗੀ, ਮਾਲਕ ਨੇ ਆਪ ਕਰਵਾਈ ਹੋਈ ਹੈ। 160 ਮਾਲਕ ਨੇ ਡਿਮਾਂਡ ਕਹੀ ਹੈ ਸੀ ਤੇ 160 ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਇਹ ਇੱਕ ਰੇਟ ਨਹੀਂ ਹੈਗਾ ਜੀ, ਫਿਕਸ ਨਹੀਂ ਹੈਗਾ। ਮਾਲਕ ਕਹਿੰਦੇ ਸੀਗੇ ਘੱਟ ਵਾਧਾ ਕਰ ਲਾਂਗੇ। ਟਾਇਰ ਬਿਲਕੁਲ ਨਵੇਂ ਮਿਲ ਜਾਣਗੇ।
ਤੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਗੱਡੀ, ਸਟਾਰਟ ਕਰਕੇ ਦੇਖ ਸਕਦੇ ਹੋ, ਤੋਰ ਕੇ ਦੇਖਣੀ ਤੋਰ ਕੇ ਦੇਖ ਸਕਦੇ ਹੋ। ਪੰਜਾਬ ਨੰਬਰ ਦੀ ਗੱਡੀ ਹੈ ਜੀ। ਬਾਕੀ ਟਾਇਰ ਨਵੇਂ ਨੇ, ਅੰਦਰੋਂ ਬਾਹਰੋਂ ਹਰ ਚੀਜ਼ ਦੀ ਆਪਾਂ ਨੂੰ ਪੂਰੀ ਗਾਰੰਟੀ ਮਿਲੂਗੀ। ਬਾਕੀ ਤੁਹਾਨੂੰ ਗੱਡੀ ਪਸੰਦ ਆ ਗਈ ਹੋਊਗੀ, ਪਸੰਦ ਆਈ ਹੈ ਤਾਂ ਮਾਲਕ ਨਾਲ ਕਰੋ ਜੀ ਗੱਲ, 88729 ਤੇ 51638, ਕਰੋ ਜੀ ਗੱਲਬਾਤ। ਤੁਹਾਨੂੰ ਗੱਡੀ ਪਸੰਦ ਆਈ ਹੈ ਤਾਂ ਖਰੀਦ ਕੇ ਲਿਆ ਸਕਦੇ ਹੋ। ਵੀਟ ਗੱਡੀ ਦੀ ਆਪਾਂ ਹੁਣ ਗੱਲ ਕਰਾਂਗੇ। ਗੱਡੀ ਪੂਰੀ ਸੋਹਣੀ ਆਪਾਂ ਤੁਹਾਡੇ ਖਾਤਰ ਇਹ ਲੈ ਕੇ ਪਹੁੰਚੇ ਹਾਂ ਅਸੀਂ ਤੇ ਗੱਡੀ ਦਾ ਰੰਗ ਤੁਹਾਨੂੰ ਪਤਾ ਲੱਗ ਹੀ ਗਿਆ ਸੀ, ਦੇਖ ਲਈ ਗੱਡੀ ਤੁਸੀਂ। 10 ਮਾਡਲ ਹੈ, ਪਹਿਲੇ ਨਾਮ ਹੈ ਜੀ ਤੇ ਪਟਿਆਲੇ ਗੱਡੀ ਖੜੀ ਹੈ ਜੀ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਪਟਿਆਲੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੋਈ, ਸਟਾਰਟ ਕਰਕੇ ਦੇਖ ਸਕਦੇ ਹੋ ਜੀ। ਜੇ ਆਪਾਂ ਗੱਡੀ ਦੇ ਰੇਟ ਦੀ ਗੱਲ ਕਰੀਏ ਤਾਂ 95,000 ਰੁਪਇਆ ਫਿਕਸ ਰੇਟ ਮਾਲਕ ਨੇ ਕਿਹਾ ਹੈਗਾ। ਮਾਲਕ ਕਹਿੰਦੇ ਸੀਗੇ ਰੇਟ ਅਸੀਂ ਪੂਰਾ ਪੂਰਾ ਮੰਗਿਆਗਾ ਤੇ ਬਾਕੀ ਕਹਿੰਦੇ ਸੀਗੇ ਆ ਕੇ ਦੇਖੋ ਇੱਕ ਵਾਰੀ, ਜਦੋਂ ਨਾ ਪਸੰਦ ਆਵੇ ਉਹ ਤੋਂ ਬਾਅਦ ਕਿਹੋ ਜੇ। 10 ਮਾਡਲ ਹੈ ਤੇ ਵਧੀਆ ਸ਼ੌਂਕ ਨਾਲ ਗੱਡੀ ਚਲਾਈ ਹੋਈ ਹੈ, ਸ਼ੌਂਕ ਨਾਲ ਹੀ ਰੱਖੀ ਹੋਈ ਹੈ ਜੀ। ਤੇ ਪੈਟਰੋਲ ਤੇ ਗੱਡੀ ਹੈ ਜੀ, ਪਲੱਸ CNG ਤੇ। CNG ਤਾਂ ਹੁਣੇ ਲਵਾਈ ਹੈ, ਥੋੜੇ ਦਿਨ ਹੀ ਹੋਏ ਨੇ। ਜਮਾ ਸਾਇਲੈਂਟ ਆਪਾਂ ਨੂੰ ਇੰਜਣ ਗੇਅਰ ਮਿਲੂਗਾ, ਕੋਈ ਆਵਾਜ਼ ਨਹੀਂ ਆਉਂਦੀ। ਸਟਾਰਟ ਵੀ ਖੜੀ ਹੋਵੇ ਗੱਡੀ ਤਾਂ ਪਤਾ ਨਹੀਂ ਲੱਗਦਾ। ਇੰਨਾ ਵਧੀਆ ਇੰਜਣ ਤੇ ਇੰਨੀ ਵਧੀਆ ਸਰਵਿਸ ਤੇ ਇੰਨੀ ਵਧੀਆ ਰੱਖੀ ਹੋਈ ਹੈ ਜੀ। ਪਟਿਆਲੇ ਜਾ ਕੇ ਦੇਖੋ, ਨਵੇਂ ਟਾਇਰ ਤੇ ਨਵੇਂ ਸੀਟ ਕਵਰ, ਮਿਊਜ਼ਿਕ ਸਿਸਟਮ ਪੂਰਾ ਵਧੀਆ, ਏਸੀ ਹੀਟਰ ਵਰਕਿੰਗ 'ਚ, ਕੱਲੀ ਕੱਲੀ ਚੀਜ਼ ਦੀ ਆਪਾਂ ਨੂੰ ਤਸੱਲੀ ਮਿਲੂਗੀ ਜੀ। ਬਾਕੀ ਮਾਲਕ ਨਾਲ ਗੱਲ ਕਰ ਲਿਓ, 83606 14849, ਕਰੋ ਜੀ ਗੱਲਬਾਤ। ਤੇ ਹੁਣ ਤੁਸੀਂ ਇੱਕ ਗੱਡੀ ਚੈੱਕ ਕਰੋ ਜੀ, ਆਲਟੋ 2005 ਮਾਡਲ ਤੇ 2026 ਤੱਕ ਮਾਲਕ ਨੇ ਪਾਸਿੰਗ ਇਹਦੀ ਅਪ ਕਰਵਾਈ ਸੀ। ਗੱਡੀ ਦੀ ਪਾਸਿੰਗ ਆਪਾਂ ਨੂੰ ਸਾਲ ਕੁ ਦੀ ਮਿਲ ਜੂਗੀ। 80,000 ਰੁਪਿਆ ਮਾਲਕ ਨੇ ਰੇਟ ਕਿਹਾ ਹੈਗਾ। ਪਟਿਆਲੇ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਪਟਿਆਲੇ ਜਾ ਕੇ ਦੇਖ ਸਕਦੇ ਹੋ, ਪਟਿਆਲੇ ਮਾਲਕ ਦੇ ਘਰੇ ਗੱਡੀ ਖੜੀ ਆ। ਤੁਹਾਨੂੰ ਪਸੰਦ ਆਊਗੀ ਗੱਡੀ। ਰੰਗ ਤੁਸੀਂ ਚੈੱਕ ਕਰ ਹੀ ਲਿਆ ਸੀ, ਪੰਜਾਬ ਨੰਬਰ ਹੈ, ਅੰਦਰੋਂ ਬਾਹਰੋਂ ਤੇ ਹਰ ਇੱਕ ਚੀਜ਼ ਦੀ ਆਪਾਂ ਨੂੰ ਤਸੱਲੀ ਮਿਲੂਗੀ। ਬਾਕੀ 5 ਮਾਡਲ ਗੱਡੀ ਹੈ ਜੀ ਇਹ। ਤੁਹਾਨੂੰ ਗੱਡੀ ਦਾ ਰੇਟ ਕਿਵੇਂ ਦਾ ਲੱਗਿਆ ਸੀ ਕਮੈਂਟ ਕਰਕੇ ਜਰੂਰ ਦੱਸ ਦਿਓ। ਜੇ ਰੇਟ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਲਾਜ਼ਮੀ ਕਰ ਦਿਓ ਜੀ। ਪਟਿਆਲੇ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਜਿਹੜਾ ਨੰਬਰ ਹੈ ਜੀ, ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਦੇ ਹੀ ਦਿੱਤਾ। ਮਾਲਕ ਨਾਲ ਇੱਕ ਵਾਰੀ ਪਹਿਲਾਂ ਫੋਨ ਤੇ ਗੱਲ ਕਰੋ ਜੀ ਪੂਰੀ, ਜਦੋਂ ਤਸੱਲੀ ਹੋ ਗਈ ਤਾਂ ਉਹ ਤੋਂ ਬਾਅਦ ਗੱਡੀ ਨੂੰ ਜਾ ਕੇ ਦੇਖ ਲਿਓ, ਸਟਾਰਟ ਕਰਕੇ ਦੇਖ ਲਿਓ, ਕਾਗਜ਼ ਪੱਤਰ ਚੈੱਕ ਕਰਕੇ ਪੂਰੀ ਆਪਦੀ ਤਸੱਲੀ ਕਰਕੇ ਜੀ ਉਹ ਤੋਂ ਬਾਅਦ ਰੇਟ ਮੁਕਾ ਕੇ ਗੱਡੀ ਦੀ ਡੀਲ ਕਰਕੇ ਘਰੇ ਲਿਆ ਸਕਦੇ ਹੋ ਖਰੀਦ ਕੇ ਜੀ। ਬਾਕੀ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਕਮੈਂਟ ਕਰਕੇ ਮੈਨੂੰ ਚਲਦੀ ਚਲਦੀ ਵੀਡੀਓ 'ਚ ਜ਼ਰੂਰ ਦੱਸ ਦਿਓ। ਜੇ ਤੁਹਾਨੂੰ ਗੱਡੀਆਂ ਪਸੰਦ ਆ ਰਹੀਆਂ ਸੀ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਸੀ, ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਹਰ ਰੋਜ਼ ਆਪਾਂ ਗੱਡੀ, ਮੋਟਰਸਾਈਕਲ ਤੇ ਅਦਰ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ ਅਸੀਂ। ਜੇ ਤੁਸੀਂ ਗੱਡੀਆਂ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਜੀ। ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਜ਼ਰੂਰ ਦੱਬ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ ਤੇ ਵੱਧ ਤੋਂ ਵੱਧ ਪਿਆਰ ਦਿਆ ਕਰੋ ਜੀ ਵੀਡੀਓ ਨੂੰ। ਗੱਲ ਕਰਾਂਗੇ ਆਪਾਂ ਸਵਿਫਟ ਗੱਡੀ ਦੀ। ਸਵਿਫਟ 2015 ਮਾਡਲ ਗੱਡੀ ਆਪਾਂ ਲੈ ਕੇ ਆਏ ਹਾਂ ਜੀ। ਇਹ 3,80,000 ਰੁਪਿਆ ਇਹਦੀ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮੁਕਤਸਰ ਸਾਹਿਬ ਮਾਲਕ ਦਾ ਏਰੀਆ ਗਾ। ਗੱਡੀ ਸੋਹਣੀ ਹੈ ਜੀ, ਰੰਗ ਗੱਡੀ ਦਾ ਸੋਹਣਾ ਗਾ, ਚਲਾਉਣ 'ਚ ਵੀ ਗੱਡੀ ਕੋਈ ਮਤਲਬ ਕਿ ਨੁਕਸ 'ਚ ਨਹੀਂ ਹੈਗੀ। ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ। ਹਰਿਆਣਾ ਨੰਬਰ ਗੱਡੀ ਹੈ, ਚਿੱਟੇ ਰੰਗ ਦੀ ਹੈ, ਬੰਪਰ ਆਪਾਂ ਨੂੰ ਬਿਲਕੁਲ ਫਰੈਸ਼ ਮਿਲਣਗੇ ਜੀ, ਬਹੁਤ ਵਧੀਆ, ਤੇ ਬਾਡੀ ਲਾਈਨ ਪੂਰੀ ਵਧੀਆ ਫਰੈਸ਼ ਮਿਲੂਗੀ। ਜਿਵੇਂ ਆਪਾਂ ਸ਼ੋਰੂਮ ਚੋਂ ਗੱਡੀ ਕਢਵਾ ਕੇ ਲਿਆਉਂਦੇ ਸੀ, ਉਵੇਂ ਦੀ ਕੰਡੀਸ਼ਨ 'ਚ ਆਪਾਂ ਨੂੰ ਗੱਡੀ ਮਿਲੂਗੀ। ਤੇ ਜਾ ਕੇ ਦੇਖਣਾ ਚਾਹੁੰਦੇ ਹੋ ਜੀ, ਮਾਲਕ ਨਾਲ ਗੱਲ ਕਰ ਲਿਓ ਫੋਨ ਤੇ। ਮੁਕਤਸਰ ਸਾਹਿਬ ਮਾਲਕ ਦੇ ਏਰੀਆ 'ਚ ਘਰੇ ਗੱਡੀ ਖੜੀ ਹੈ। 380 ਇੱਕ ਮੰਗ ਸੀ। ਬਾਕੀ 9877065582 ਇਹ ਮਾਲਕ ਦਾ ਨੰਬਰ ਹੈ ਜੀ। ਤੇ ਚਲਦੀ ਚਲਦੀ ਵੀਡੀਓ 'ਚ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ। ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਬੁਲਟ ਹੈ, ਛੋਟਾ ਹਾਥੀ ਹੈ, ਮਸ਼ੀਨਰੀਆਂ ਦੀ ਐਡ ਤੁਸੀਂ ਕਰਵਾਉਣੀ ਹੈ ਤਾਂ ਉੱਤੇ ਆਪਣਾ WhatsApp number ਤੁਹਾਨੂੰ ਦੱਸ ਹੀ ਦਿੱਤਾ ਸੀ। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਚਾਹੇ ਕਿਸੇ ਵੀ ਏਰੀਏ 'ਚੋਂ, ਕਿਸੇ ਵੀ ਪਿੰਡ, ਸ਼ਹਿਰ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਆਪਾਂ ਫ੍ਰੀ ਦੇ ਵਿੱਚ ਐਡ ਤੁਹਾਡੀ ਲਾ ਦਾਂਗੇ। ਗੱਲ ਕਰਾਂਗੇ, ਆਪਣੇ ਕੋਲੇ ਇੱਕ ਜੈਨ LXI ਗੱਡੀ ਪਹੁੰਚੀ ਆ, 2004 ਮਾਡਲ ਹੈ ਜੀ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਰਾਮਪੁਰਾ ਫੂਲ ਮਾਲਕ ਦਾ ਏਰੀਆ, 55,000 ਰੁਪਿਆ ਮਾਲਕ ਨੇ ਇੱਕ ਰੇਟ ਕਿਹਾ ਹੈਗਾ। ਬਾਕੀ ਜਾ ਕੇ ਦੇਖ ਸਕਦੇ ਹੋ ਗੱਡੀ ਨੂੰ, ਜਾ ਕੇ ਦੇਖਣਾ ਚਾਹੁੰਦੇ ਹੋ ਤੇ ਮਾਲਕ ਦਾ ਨੰਬਰ 9206322224, ਕਰੋ ਜੀ ਗੱਲਬਾਤ। ਤੇ ਹੁਣ ਦੱਸੋ ਜੀ ਮੈਨੂੰ ਕਮੈਂਟ ਕਰਕੇ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ, ਕਿਵੇਂ ਦੀਆਂ ਲੱਗੀਆਂ ਗੱਡੀਆਂ, ਵਧੀਆ ਲੱਗੀਆਂ, ਪਸੰਦ ਆਈਆਂ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ Tractor Mandi, ਤੇ ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰ ਦਿਓ ਜੀ।